ਭਗਤ ਕਬੀਰ ਜੀ ਬਾਕਮਾਲ ਬੜੇ ਸੋਹਣੇ ਬਚਨ ਕਰਦੇ ਨੇ। ਭਗਤ ਕਬੀਰ ਜੀ ਨੇ ਇਸ ਸ਼ਲੋਕ ਦੇ ਅੰਦਰ ਉਹਨਾਂ ਜੀਵਾਂ ਦੀ ਗੱਲ ਕੀਤੀ ਹੈ ਜਿਹੜੇ ਜੀਵ ਕਾਲੇ ਦਿਲਾਂ ਵਾਲੇ ਨੇ, ਭਾਵ ਕਿ ਜਿਨ੍ਹਾਂ ਦੀ ਨੀਅਤ ਖੋਟੀ ਹੈ, ਜਿਨ੍ਹਾਂ ਦੀ ਸੋਚ ਕਾਲੀ ਹੈ, ਉਹਨਾਂ ਲੋਕਾਂ ਦੀ ਗੱਲ ਕਰਦੇ ਹੋਏ ਬੜੇ ਪਿਆਰੇ ਬਚਨ ਕਰਦੇ ਨੇ, ਆਖਦੇ ਨੇ, ਕਬੀਰ ਰਾਤੀ ਹੋਵੈ ਕਾਰੀਆਂ। ਭਗਤ ਕਬੀਰ ਜੀ ਕਹਿੰਦੇ ਜਦੋਂ ਰਾਤਾਂ ਕਾਲੀਆਂ ਹੋ ਜਾਂਦੀਆਂ ਨੇ ਨਾ, ਕਾਲੀਆਂ ਦਾ ਭਾਵ ਜਦੋਂ ਹਨੇਰਾ ਹੋ ਜਾਂਦਾ, ਲੋਕ ਗੂੜ੍ਹੀ ਨੀਂਦਰ ਸੌਂ ਜਾਂਦੇ ਨੇ। ਜਦੋਂ ਰਾਤ ਕਾਲੀ ਪੈ ਜਾਂਦੀ ਹੈ ਤੇ ਭਗਤ ਜੀ ਕਹਿੰਦੇ ਨੇ, ਰਾਤੀ ਹੋਵੈ ਕਾਰੀਆਂ ਕਾਰੇ ਊਬੇ ਜੰਤ। ਜਿਹੜੇ ਕਾਲੇ ਦਿਲਾਂ ਵਾਲੇ ਲੋਕ ਨੇ ਨਾ, ਜਿਹੜੇ ਕਾਲੀ ਬਿਰਤੀ ਵਾਲੇ ਲੋਕ ਨੇ, ਭਾਵ ਕਿ ਜਿਹੜੇ ਚੋਰ ਨੇ, ਭਗਤ ਕਬੀਰ ਜੀ ਕਹਿੰਦੇ ਉਹ ਉੱਠ ਖਲੋਂਦੇ ਨੇ, ਛਾਲ ਮਾਰਦੇ ਨੇ, ਕਿਉਂਕਿ ਉਹਨਾਂ ਨੇ ਕਾਲੀ ਰਾਤ ਦੇ ਅੰਦਰ ਚੋਰੀ ਕਰਨੀ ਹੁੰਦੀ ਹੈ। ਪਤਾ ਵੀ ਲੋਕ ਸੌਂ ਗਏ ਹੋਣੇ, ਹਨੇਰਾ ਹੋ ਗਿਆ, ਤੇ ਕਾਲੇ ਦਿਲਾਂ ਵਾਲੇ ਹਨੇਰੇ ਨੂੰ ਵੇਖ ਕੇ ਲੋਕਾਂ ਦੇ ਸੁੱਤੇ ਹੋਣ ਦਾ ਫਾਇਦਾ ਚੁੱਕਦੇ ਨੇ ਤੇ ਰਾਤਾਂ ਨੂੰ ਭਗਤ ਕਬੀਰ ਜੀ ਕਹਿੰਦੇ ਚੋਰੀਆਂ ਕਰਦੇ ਨੇ, ਠੱਗੀਆਂ ਕਰਦੇ ਨੇ। ਰਾਤੀ ਹੋਵੈ ਕਾਰੀਆਂ ਕਾਰੇ ਊਬੇ ਜੰਤ, ਲੈ ਫਾਹੇ ਉੱਠ ਧਾਵਤੇ। ਕਹਿੰਦੇ ਉਹ ਕਮਲੇ ਲੋਕ, ਉਹ ਕਾਲੇ ਦਿਲਾਂ ਵਾਲੇ ਲੋਕ, ਭਗਤ ਕਬੀਰ ਜੀ ਕਹਿੰਦੇ ਆਪਣੇ ਗਲ ਦੀ ਫਾਹੀ ਆਪ ਤਿਆਰ ਕਰ ਲੈਂਦੇ ਨੇ, ਫਾਹੀ ਚੱਕ ਲੈਂਦੇ ਨੇ। ਲੈ ਫਾਹੇ ਉੱਠ ਧਾਵਤੇ, ਫਾਹੀਆਂ ਲੈ ਕੇ ਉੱਠਦੇ ਨੇ, ਦੌੜਦੇ ਨੇ, ਭੱਜਦੇ ਨੇ। ਤੇ ਭਗਤ ਕਬੀਰ ਜੀ ਕਹਿੰਦੇ ਸੇ ਜਾਨ ਮਾਰੇ ਭਗਵੰਤ। ਕਹਿੰਦੇ ਇਹੋ ਜਿਹੇ ਲੋਕ ਜਿਹੜੇ ਰਾਤਾਂ ਕਾਲੀਆਂ ਦੇ ਅੰਦਰ ਚੋਰੀਆਂ ਕਰਦੇ ਨੇ, ਠੱਗੀਆਂ ਕਰਦੇ ਨੇ, ਮਾਲਕ ਜੀ ਕਹਿੰਦੇ ਕਾਲੇ ਦਿਲਾਂ ਵਾਲੇ ਲੋਕ ਉਹ ਵਿਚਾਰੇ ਰੱਬ ਦੇ ਮਾਰੇ ਹੋਏ ਜੀਵ ਨੇ।